ਦੇਖੋ, ਅੱਜ ਸਾਡੇ ਜਿਹੜੇ ਇੱਥੋਂ ਕੈਂਡੀਡੇਟ ਸਾਹਿਬ ਸੀ ਯਾਦਵਿੰਦਰ ਸਿੰਘ ਜੀ ਯਾਦੂ ਸਾਹਿਬ, ਉਹਨਾਂ ਦੇ ਬੜੇ ਸਤਿਕਾਰਯੋਗ ਸਾਡੇ ਹਨੀ ਰੋਸ਼ਾ ਜੀ, ਉਹਨਾਂ ਦੇ ਪਿਛਲੇ ਸਮੇਂ 'ਚ ਪਰਿਵਾਰ 'ਚ ਦੁਖਦਾਈ ਜੋ ਮੌਤ ਹੋਈ ਸੀ, ਉਹਦਾ ਮੈਂ ਦੁੱਖ ਵੀ ਸਾਂਝਾ ਕਰਨਾ ਸੀ ਤੇ ਬਾਕੀ ਕੋਈ ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕਰਨੀਆਂ ਸਨ। ਇਸ ਲਈ ਅੱਜ ਕਿਉਂਕਿ ਮੈਂ ਟੌਹੜੇ ਪਿੰਡ ਇੱਕ ਪ੍ਰੋਗਰਾਮ ਤੇ ਆਇਆ ਸੀ ਤੇ ਫਿਰ ਮੈਂ ਇਸ ਪ੍ਰੋਗਰਾਮ ਤੇ ਇੱਥੇ ਵੀ ਆਉਣ ਦਾ ਮਨ ਬਣਾਇਆ ਸੀਗਾ ਕਿ ਚਲੋ ਨਾਲੇ ਹਾਲ ਚਾਲ ਪੁੱਛ ਕੇ ਜਾਵਾਂਗੇ, ਨਾਲੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਜਾਵਾਂਗੇ।
ਤੇ ਜਿਹੜੇ ਅੱਜ ਦੀ ਸਿਨੈਰੀਓ ਚੱਲ ਰਿਹਾ, ਜਿੱਦਾਂ ਕੇਜਰੀਵਾਲ ਜੀ ਨੂੰ ਈਡੀ ਨੇ ਅਰੈਸਟ ਕੀਤਾ, ਤੇ ਉਹਦੇ ਬਾਰੇ ਕੀ ਕਹੋਗੇ?
ਤੇ ਦੇਖੋ, ਇਹ ਤਾਂ ਹਾਲੇ ਟਿਪ ਆਫ the iceberg ਹੈ ਜੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਹੀ ਚੱਲਦੀ ਆ। ਜੇ ਸ਼ਾਇਦ ਕਿਤੇ ਸਾਰੇ ਦੇਸ਼ 'ਚ ਹੁੰਦੀ ਤੇ ਇਹੀ ਘਪਲਾ ਸਾਰੇ ਦੇਸ਼ 'ਚ ਇੰਪਲੀਮੈਂਟ ਹੋਣਾ ਸੀ। ਜਿਨ੍ਹਾਂ ਲੋਕਾਂ ਨੇ ਇਹ ਘਪਲਾ 338 ਕਰੋੜਾਂ ਦਾ ਦਿੱਲੀ 'ਚ ਕੀਤਾ, ਉਹੀ ਲੋਕ, ਸੇਮ ਲੋਕ, ਜੇ ਉਹ ਦਿੱਲੀ 'ਚ ਚੋਰ ਨੇ ਤੇ ਉਹਨਾਂ ਨੇ ਪੰਜਾਬ 'ਚ ਵੀ ਚੋਰੀ ਕੀਤੀ, ਤੇ ਜੇ ਦਿੱਲੀ 'ਚ ਚੋਰ ਨੇ ਤੇ ਪੰਜਾਬ 'ਚ ਤਾਂ ਸਾਧ ਬਣ ਨਹੀਂ ਸਕਦੇ। ਔਰ ਇਹ ਗੱਲ 2022 'ਚ ਆਂਕੜਿਆਂ ਦੇ ਸਮੇਤ ਮੈਂ ਉਠਾਇਆ ਸੀਗਾ ਕਿ ਕਿਵੇਂ ਇੱਕ ਬ੍ਰਿੰਡਕੋ ਕੰਪਨੀ ਹੈ ਤੇ ਇੱਕ ਹੋਰ ਕੰਪਨੀ ਹੈ, ਉਹਦਾ ਮੈਂ ਨਾਂ ਭੁੱਲਦਾ, ਕਿ ਜਿਨ੍ਹਾਂ ਲੋਕਾਂ ਤੇ ਉੱਥੇ ਚੋਰੀ ਕਰਨ ਦਾ ਇਲਜ਼ਾਮ ਹੈ, ਜਿਨ੍ਹਾਂ ਵਾਸਤੇ ਮੁਨਾਫਿਆਂ ਦਾ ਮਾਰਜਨ 6 ਤੋਂ 12% ਕੀਤਾ ਗਿਆ, ਉਹਨਾਂ ਲੋਕਾਂ ਨੂੰ ਪੰਜਾਬ 'ਚ ਵੀ ਟੈਂਡਰ ਦਿੱਤਾ ਗਿਆ ਔਰ ਪੰਜਾਬ 'ਚ ਵੀ ਕੋਈ 500 ਕਰੋੜ ਦਾ ਘਪਲਾ ਹੋਇਆ। ਔਰ ਉਸ ਘਪਲੇ 'ਚ ਇਹੀ ਦੋ ਪਾਰਟੀਆਂ ਜਿਹੜੀ ਦਿੱਲੀ 'ਚ ਸੀ, ਇਹੀ ਦੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੱਜੀਆਂ ਖੱਬੀਆਂ ਬਾਵਾਂ ਨੇ, ਜਿਨ੍ਹਾਂ ਦੇ ਥਰੂ ਇਹ ਪੈਸੇ ਲੈ ਕੇ ਗੁਜਰਾਤ ਦੀ ਇਲੈਕਸ਼ਨ, ਪੰਜਾਬ ਦੀ ਅੱਜ ਜਿਹੜੀ ਬਾਈ ਇਲੈਕਸ਼ਨ ਜਲੰਧਰ ਦੀ ਹੋਈ ਹੈ, ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਔਰ ਆਮ ਆਦਮੀ ਪਾਰਟੀ ਦੀ ਫੰਡਿੰਗ 'ਚ ਬੜਾ ਅਹਿਮ ਰੋਲ ਸੀ। ਸੋ ਜੇ ਦਿੱਲੀ ਵਾਲੇ ਚੋਰ ਫੜੇ ਗਏ ਆ ਤੇ ਪੰਜਾਬ ਵਾਲੇ ਤਾਂ ਸਾਧ ਹੋ ਨਹੀਂ ਸਕਦੇ, ਤੇ ਪੰਜਾਬ ਵਾਲੇ ਵੀ ਐਕਸਾਈਜ਼ ਦੇ ਚੋਰ ਫੜੇ ਜਾਣੇ ਚਾਹੀਦੇ। ਔਰ ਜਿਹਦੇ 'ਚ ਇੱਕ ਬੜਾ ਚੀਫ ਮਿਨਿਸਟਰ ਸਾਹਿਬ ਦਾ ਚਹੇਤਾ, ਜਿਹੜਾ ਉਹਨਾਂ ਦਾ ਮੀਡੀਆ ਦਾ ਕੰਮ ਵੇਖਦਾ ਆਦਿਲ, ਜਿਹਦੀ ਉਹ ਨਹਿਰ ਦੇ ਨਾਲ ਨੇੜਤਾ ਦੀ ਬੜੀ ਗੱਲ ਆ ਰਹੀ ਹੈ, ਉਹ ਅੰਡਰਗਰਾਉਂਡ ਹੋ ਗਿਆ। ਸੋ ਈਡੀ ਮੈਂ ਚਾਹੂੰਗਾ ਕਿ ਜੇ ਐਕਸ਼ਨ ਦਿੱਲੀ 'ਚ ਹੋਇਆ ਇੱਥੇ ਵੀ ਕਰੇ, ਮਗਰ ਮੇਰਾ ਇਹ ਮੰਨਣਾ ਵੀ ਹੈ ਕਿ ਦਿੱਲੀ 'ਚ ਤਾਂ ਚੀਫ ਮਿਨਿਸਟਰ ਤੱਕ ਫੜ ਲਿਆ, ਇੱਥੇ ਹਾਲੇ ਤੱਕ ਇੱਕ ਚਿੜੀ ਨੂੰ ਵੀ ਨਹੀਂ ਹੱਥ ਪਾਇਆ। ਤੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਕਿਉਂਕਿ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਜੀ ਚੱਲ ਰਹੇ ਤਾਂ ਪੰਜਾਬ ਨੂੰ ਇਸ ਗੱਲ 'ਚ ਕਲੀਨ ਚਿੱਟ ਮਿਲ ਗਈ। ਇਸ ਗੱਲ ਦੀ ਬੜੀ ਚਰਚਾ ਹੈ। ਸੋ ਇਹ ਗੱਲ ਤਾਂ ਅਥਾਰਟੀਜ਼ ਦੱਸ ਸਕਦੀਆਂ ਨੇ, ਮਗਰ ਗੱਲ ਬੜਾ ਓਪਨ ਐਂਡ ਸ਼ਟ ਕੇਸ ਹੈ, ਕੇਸ ਫੋਟੋਸਟੈਟ ਕਾਪੀ ਹੈ ਔਰ ਬਣਿਆ ਵੀ ਪੰਜਾਬ ਦੀ ਪਾਲਿਸੀ ਦਿੱਲੀ 'ਚ ਹੈ ਔਰ ਲਾਗੂ ਬਣੀ ਪੰਜਾਬ 'ਚ, ਲਾਗੂ ਬਣੀ ਦਿੱਲੀ 'ਚ, ਲਾਗੂ ਪੰਜਾਬ 'ਚ ਹੋਈ। ਔਰ ਅੱਜ ਵੀ ਵੇਖ ਲਓ, ਉੱਥੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ, ਅੱਜ 25 ਦਾ ਫਿਗਰ ਆ ਗਿਆ ਸੰਗਰੂਰ 'ਚ, ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ, ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ, ਖਜ਼ਾਨਾ ਮੰਤਰੀ ਦਾ ਉਹ ਹਲਕਾ ਹੈ। ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ 'ਚ ਤੇ ਤਰਨ ਤਾਰਨ 'ਚ ਮੌਤਾਂ ਹੋਈਆਂ ਸੀ। ਉਦੋਂ ਇਹਨਾਂ ਨੇ ਜਾ ਕੇ ਭਗਵੰਤ ਮਾਨ ਨੇ, ਕੇਜਰੀਵਾਲ ਨੇ, ਹਰਪਾਲ ਚੀਮੇ ਨੇ ਐਜ਼ ਲੀਡਰ ਆਫ ਆਪੋਜੀਸ਼ਨ ਇਹ ਗੱਲ ਕਹੀ ਸੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ। ਅੱਜ ਮੈਂ ਇਹੀ ਕਹਿਣਾ ਕਿ ਭਾਈ ਉਦੋਂ ਤੁਸੀਂ ਇਹ ਲਫ਼ਜ਼ ਤੁਹਾਡੇ ਸਨ, ਕਾਂਗਰਸ ਲਈ ਵਰਤੇ ਸਨ, ਮੈਂ ਤਾਂ ਤੁਹਾਡੇ ਲਫ਼ਜ਼ ਚਾਹੁੰਦਾ ਹੁਣ ਲਾਗੂ ਹੋ ਜਾਣ ਕਿ ਇਨਕੁਆਇਰੀ ਹੋ ਜੇ ਕਿ ਇਹ ਨਕਲੀ ਸ਼ਰਾਬ, ਜ਼ਹਿਰੀਲੀ ਸ਼ਰਾਬ ਆਈ ਕਿੱਥੋਂ। ਸਰਕਾਰ ਦੀ ਸਰਪ੍ਰਸਤੀ ਤੋਂ ਬਗੈਰ ਇਹ ਜਿਹੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ। ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤਾਂ ਤੁਸੀਂ ਵੇਖੋਗੇ ਕਈ ਇੱਥੋਂ ਵੀ ਫੜੇ ਜਾਣ। ਜਿਹੜੀ ਗੱਲ ਮੈਂ ਕਹਿਣਾ ਹੁੰਦਾ ਸਭ ਫੜੇ ਜਾਣਗੇ, ਗੱਲ ਤਾਂ ਸਮੇਂ ਦੀ ਹੈ। ਪਰਮੀਸ਼ ਵਰਗੇ ਦਾ ਗੀਤ ਸੁਣ ਲਿਆ ਕਰਨ ਰੋਜ਼ ਸ਼ਾਮ ਨੂੰ, ਸਭ ਫੜੇ ਜਾਣਗੇ।
ਤੁਸੀਂ ਖੰਨਾ ਸ਼ਰਾਬ ਫੈਕਟਰੀ ਦੀ ਵੀ ਪਹਿਲਾਂ ਜਾਂਚ ਦੀ ਮੰਗ ਕੀਤੀ ਸੀ ਤੇ ਸਾਰਾ ਕੁਝ ਉੱਦਾਂ ਹੀ ਲਟਕ ਰਿਹਾ, ਕੀ ਕਹਿਣਾ?
ਉਹ ਗੱਲਾਂ ਤਾਂ ਕਰੀਦੀਆਂ ਜੀ, ਹੁਣ ਇੱਥੇ ਵਾਲਿਆਂ ਦਾ ਕਰਨਾ ਕੁਛ ਨਹੀਂ, ਕਿਉਂਕਿ ਇੱਥੇ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕਰਦੇ ਸੀ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਕੋਈ ਦੇ ਦੂ ਆਏ ਆ, ਤੇ ਜਿਹੜਾ ਇਹਨਾਂ ਨੂੰ ਕੱਟੜ ਇਮਾਨਦਾਰਾਂ ਦੀ ਜੇਬ 'ਚ ਕੁਛ ਪਾ ਦੇ ਹੁੰਦਾ ਤੇ ਫਿਰ ਇਹ ਕੱਟੜ ਇਮਾਨਦਾਰ ਏਡੇ ਸ਼ਾਤਰ ਨੇ, ਨਾਲੇ ਖਰਚਾ ਪਾਣੀ ਲੈ ਵੀ ਲੈਂਦੇ ਤੇ ਨਾਲੇ ਫਿਰ ਬਾਹਰ ਨਿਕਲ ਕੇ ਕਹਿੰਦੇ ਸਾਡੇ ਤੋਂ ਇਮਾਨਦਾਰ ਬੰਦਾ ਕੋਈ ਨਹੀਂ। ਇਸ ਲਈ ਜਿੰਨੀ ਕਰਪਸ਼ਨ ਪੰਜਾਬ 'ਚ ਹੈ ਔਰ ਜਿਸ ਤਰੀਕੇ ਦੀ ਲੁੱਟ ਪੰਜਾਬ 'ਚ ਹੋ ਰਹੀ, ਔਰ ਮੈਂ ਫੇਰ ਕਹਿਣਾ, ਦੇਖੋ ਹਾਈ ਕੋਰਟ ਦੇ ਮੈਂ ਜਾ ਕੇ ਆਨਰੇਬਲ ਜੱਜ ਸਾਹਿਬ ਨੇ ਮਾਈਨਿੰਗ ਮਾਫੀਆ ਦੇ ਬਾਰੇ ਬੜੀ ਸਖਤ ਟਿੱਪਣੀ ਕੀਤੀ ਔਰ ਇੱਕ ਐਸਐਸਪੀ ਦਾ ਮੈਂ ਬਾਈ ਨੇਮ ਕਹਿਣਾ ਹੁੰਦਾ, ਵਿਵੇਕਸ਼ੀਲ ਸੋਨੀ, ਰੋਪੜ ਦਾ ਐਸਐਸਪੀ ਸੀ, ਜਿਹਦੀ ਪਰਸਨਲ ਖਿਚਾਈ ਆਨਰੇਬਲ ਜੱਜ ਸਾਹਿਬ ਹਾਈ ਕੋਰਟ ਨੇ ਕੀਤੀ ਕਿ ਭਾਈ ਤੂੰ ਜਦ ਮਾਈਨਿੰਗ ਦਾ ਪਰਚਾ ਦਿੰਨਾ, ਤੂੰ ਮਸ਼ੀਨਰੀ ਤੇ ਦਿੰਨਾ, ਬੰਦੇ ਤੇ ਨਹੀਂ ਦਿੰਦਾ। ਸ਼ਾਇਦ ਪਹਿਲੀ ਵਾਰੀ ਦੇਸ਼ 'ਚ ਹੋ ਰਿਹਾ ਕਿ ਐਸਐਸਪੀ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਕਹਿ ਰਹੀ ਕਿ ਇੱਥੇ ਰੇਤਾ ਦੀ ਚੋਰੀ ਮਸ਼ੀਨਰੀ ਕਰਦੀ ਆ, ਬੰਦਾ ਨਹੀਂ ਕਰਦਾ। ਹੁਣ ਮਸ਼ੀਨਰੀ ਚਲਾਉਂਦਾ ਕੌਣ ਹੈ? ਜੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਔਰ ਉਸ ਐਸਐਸਪੀ ਨੂੰ ਪ੍ਰਮੋਟ ਕਰਕੇ ਹੁਣ ਮੋਗੇ ਲਾਤਾ ਔਰ ਉਹਨੂੰ ਮੋਗੇ ਮਾਫੀਆ ਚਲਾ ਰਿਹਾ ਮਾਈਨਿੰਗ ਦਾ। ਇਸ ਲਈ ਦੋ ਵੱਡੇ ਸਰੋਤ ਆਮ ਆਦਮੀ ਪਾਰਟੀ ਦੀ ਫੰਡਿੰਗ ਦੇ, ਸ਼ਰਾਬ ਮਾਫੀਆ ਔਰ ਰੇਤ ਮਾਫੀਆ, ਜਿੱਦਣ ਇਹਨਾਂ ਨੂੰ ਹੱਥ ਪੈ ਜੇ, ਰੇਤ ਵੀ ਸਸਤੀ ਹੋ ਜੂ ਤੇ ਨਕਲੀ ਸ਼ਰਾਬ ਵਿਕਣੀ ਵੀ ਬੰਦ ਹੋ ਜੂ।